ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ।
ਹਾਲ ਹੀ ਵਿੱਚ kangana ranaut social media ਤੇ ਕਾਫੀ ਸੁਰਖੀਆਂ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਹੀ ਦਿਨ kangana ranaut ਚੰਡੀਗੜ੍ਹ ਏਅਰਪੋਰਟ ਤੇ ਚੈਕਿੰਗ ਦੌਰਾਨ ਕੁਲਵਿੰਦਰ ਕੌਰ C I S F ਵੱਲੋਂ ਉਸ ਮਹਿਲਾ ਨੇ kangana ranaut ਦੇ ਜੜਿਆ ਥੱਪੜ। ਥੱਪੜ ਮਾਰਨ ਦਾ ਕਾਰਨ ਕਿਹਾ ਕਿ ਉਹ ਕਿਸਾਨੀ ਬਾਰੇ ਮੰਦਾ ਚੰਗਾ ਬੋਲਦੀ ਸੀ। C I S F ਜਵਾਨ ਕੁਲਵਿੰਦਰ ਕੌਰ ਦਾ ਬਿਆਨ ਹੈ ਕਿ ਜਦੋਂ ਕਿਸਾਨੀ ਮੋਰਚਾ ਚੱਲ ਰਿਹਾ ਸੀ ਤਾਂ ਇਸ kangana ranaut ਨੇ ਮਿਹਣਾ ਮਾਰਿਆ ਸੀ ਕਿ ਇਹ ਦਿਹਾੜੀ ਤੇ ਸੌ ਸੌ ਰੁਪਈਏ ਤੇ ਆਈਆਂ ਹਨ ਬੁੜੀਆਂ। ਬਲਕਿ ਉਹਨਾਂ ਦਾ ਕਹਿਣਾ ਹੈ ਕਿ ਉਸ ਧਰਨੇ ਦੇ ਵਿੱਚ ਮੇਰੀ ਮਾਂ ਵੀ ਬੈਠੀ ਸੀ। ਪਰ ਦੋਸਤੋ, ਹੁਣ ਤੁਹਾਨੂੰ ਦੱਸ ਦਈਏ, ਇਸ ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਨੂੰ C I S F ਵੱਲੋਂ ਸਸਪੈਂਡ ਕਰ ਦਿੱਤਾ ਗਿਆ ਹੈ। ਦੋਸਤੋ, ਆਪਾਂ ਸਾਰੇ ਕੁਲਵਿੰਦਰ ਕੌਰ ਦੀ ਸਪੋਰਟ ਦੇ ਵਿੱਚ ਆਈਏ ਅਤੇ ਤਾਂ ਕਿ ਉਹਨਾਂ ਦੀ ਦੁਬਾਰਾ ਨੌਕਰੀ ਉਹਨਾਂ ਨੂੰ ਮਿਲ ਸਕੇ। ਬਾਕੀ ਹੋਰ ਕੀ ਕੀ ਗੱਲਾਂ ਕਿਹਾ kangana ranaut ਨੇ, ਆਓ ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਹਾਂ।
आज चंडीगढ़ एयरपोर्ट पे जो हादसा हुआ वो सिक्योरिटी चेक के साथ में हुआ। वहां पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी C I S F की, उन्होंने मेरे उनके पास या उनको क्रॉस करने का इंतजार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं और I am safe.